ਊਰਮ ਧੂਰਮ ਜੋਤ ਉਜਾਲਾ, ਤੀਨ ਭਵਨ ਮੈਂ ਗੁਰ ਗੋਪਾਲਾ।
ਊਰਮੀ ਧੂਰਮੀ ਜੋਤ ਉਜਾਲਾ।
ਹੂੰ
ਹਿਰਦੇ ਦੇ ਵਿੱਚ ਕੀ ਹੈ? ਉਰ ਉਰ ਕਹਿੰਦੇ ਨੇ ਹਿਰਦੇ ਨੂੰ।
ਅੱਛਾ ਜੀ।
ਉਰ ਵਿੱਚ ਰਮੀ ਹੋਈ ਹੈ।
ਹਾਂ ਹਾਂ।
ਉਰ ਰਮੀ ਊਰਮੀ,
ਔਂਕ ਮੁਕਤਾ ਵੈਸੇ ਊਰਮ ਮਤਲਬ ਅੱਖਰ ਹੈ ਧੂਰਮ।
ਉਰ ਦੇ ਉਰ ਦੇ ਵਿੱਚ ਰਮੀ ਹੋਈ ਹੈ ਧੂੜ।
ਅੱਛਾ ਜੀ, ਠੀਕ।
ਊਰਮੀ ਲਫ਼ਜ਼ ਚਾਹੀਦਾ, ਇਹਨਾਂ ਨੇ ਕੱਟਤਾ, ਉਹਨਾਂ ਪਤਾ ਹੀ ਨਹੀਂ ਲਫ਼ਜ਼ ਕੀ ਹੈ, ਊਰਮ ਦਿੱਤਾ। ਧੂਰਮੀ
ਹੂੰ
ਇਹ ਧੂੜੀ ਰਮੀ ਹੋਈ ਹੈ, ਧੂੜੀ ਆ ਬਾਲ ਦੀ ਨੇਰੀ ਵਾਹ ਖੇਡ ਆਈ ਹੈ ਲੋਕਾਂ।
ਅੱਛਾ ਜੀ। ਹੂੰ
ਇਹ ਅਗਿਆਨਤਾ ਦੀ ਧੂੜ ਰਮੀ ਹੋਈ ਹੈ ਹਿਰਦੇ 'ਚ ਅਗਿਆਨਤਾ
ਹੂੰ ਹੂੰ
ਪਹਿਲਾਂ।
ਅੱਛਾ ਜੀ।
ਪਰ ਜਿੱਥੇ ਹਿਰਦੇ ਦੇ ਵਿੱਚ ਉਰ ਦੇ ਵਿੱਚ ਧੂੜ ਰਮੀ, ਗਿਆਨ ਦੀ ਧੂੜੀ ਰਮ ਜਵੇ ਨਾ ਆ ਕੇ
ਹੂੰ
ਅਗਿਆਨਤਾ ਦੇ ਤੋਂ, ਦੇਖੋ ਭਾਈ ਗਿਆਨ ਕੀ ਆਈ ਆਦੀ, ਉਹ ਧੂੜ ਰਮ ਜਵੇ
ਹਾਂਜੀ।
ਉਰ ਵਿੱਚ
ਹੂੰ
ਜੋਤ ਉਜਾਲਾ ਹੋ ਜਾਂਦਾ।
ਅੱਛਾ ਜੀ।
ਹਨੇਰੇ ਵਾਲੀ ਧੂੜ ਦੇ ਉੱਤੇ ਜੰਮ ਜਾਂਦੀ ਹੈ
ਹੂੰ
ਗਿਆਨ ਦੀ ਚਾਦਰ, ਹਨੇਰੇ ਦੀ ਚਾਦਰ ਜਾਂਦੀ ਹੈ।
ਅੱਛਾ ਜੀ।
ਉਰ ਰਮੀ ਰਮੀ ਜਾਂ ਹਿਰਦੇ ਵਿੱਚ ਰਮਦੀ ਹੈ ਜਾ ਕੇ Gurbani ਦੀ ਧੂੜ, ਜੋਤ ਉਜਾਲਾ ਹੋ ਜਾਂਦਾ ਹੈ।
ਹੂੰ ਅੱਛਾ ਜੀ।
ਤੀਨ ਭਵਨ ਮੇ ਗੁਰ ਗੋਪਾਲਾ,
ਹੂੰ
ਫਿਰ ਤਿੰਨ ਭਵਨ ਦੇ ਵਿੱਚ ਗੁਰ ਗੋਪਾਲੇ ਦਾ ਦਰਸ਼ਨ ਹੁੰਦਾ ਹੈ, ਸਮਝ ਆਉਂਦੀ। ਬਾਹਰ ਬੜਾ ਹੁੰਦਾ ਗੁਰ ਗੋਪਾਲੇ ਦਾ ਦਰਸ਼ਨ ਹੁੰਦਾ। ਤਿੰਨਾਂ ਭਵਨ ਚ ਗੁਰ ਗੋਪਾਲਾ ਹੀ ਸੀ, ਅੰਦਰੇ ਬੈਠਾ ਸੀ, ਚਾਨਣ ਹੋਏ ਤੇ ਦੇਖਿਆ।
ਹਾਂਜੀ। ਹੂੰ
ਮਨਮੀ ਤਾਂ ਥਾਈ ਆਪ ਉਹ, ਪਰ ਚਾਨਣ ਹੋਏ ਤੇ ਦੇਖਿਆ।
ਠੀਕ ਹੈ ਜੀ।
ਜਦ ਧੂੜ ਲੱਗੀ ਤਾਂ ਚਾਨਣ ਹੋਇਆ।
ਹਾਂ
ਤੀਨ ਭਵਨ ਮੇ ਗੁਰ ਗੋਪਾਲਾ,
ਹਾਂ ਹਾਂ
ਇਹਦੀ ਸਮਝ ਆਉਂਦੀ ਹੈ, ਇਹਦੀ ਧੂੜ ਪੈਂਦੀ ਹੈ
ਹਾਂ
ਤਾਂ ਚਾਨਣ ਹੋ ਜਾਂਦਾ, ਜੋਤ ਉਜਾਲਾ ਹੋ ਜਾਂਦਾ
ਠੀਕ ਹੈ ਜੀ। ਤੇ ਅੱਖਰ ਇਹ ਊਰਮੀ ਚਾਹੀਦਾ ਵੈਸੇ ਹੈ ਜੀ?
ਹੈ।
ਇਹ ਸਿਹਾਰੀ ਨਾਲ ਚਾਹੀਦਾ ਊਰਮ ਧੂਰਮ।
ਹਾਂ,
ਅੱਛਾ ਜੀ। ਉਗਵਿਆ ਅਸਰੂਪ ਦਿਖਾਵੈ, ਕਰ ਕਿਰਪਾ ਆਪਣੇ ਘਰ ਆਵੈ।
ਜਾਂ ਉਗਦਾ ਫਿਰ ਨਾ ਇੱਕ ਹੋ ਕੇ
ਹਾਂਜੀ, ਉਗਵਿਆ।
ਉਗਬਿਆ ਆਸ ਅਸ ਰੂਪ ਦਿਖਾਵੇ, ਫਿਰ ਆਪਣਾ ਰੂਪ ਪ੍ਰਗਟ ਕਰਦਾ,
ਹੂੰ। ਅੱਛਾ ਜੀ।
ਫਿਰ ਵਿਰਾਟ ਰੂਪ ਪ੍ਰਗਟ ਕਰਦਾ, ਆਪਣਾ ਉਗਬਿਆ ਹੋਇਆ ਸ਼ਬਦ ਰੂਪ ਪ੍ਰਗਟ ਕਰਦਾ, ਫਿਰ ਇਹ ਅਸਰੂਪ ਦਿਖਾਵਾ।
ਹਾਂ। ਅੱਛਾ ਜੀ। ਅਸਰੂਪ ਪਹਿਲਾਂ ਵੀ ਆਇਆ ਸੀ, ਪੌਣ ਪਾਣੀ ਅਗਨੀ ਅਸਰੂਪ, ਕਿ ਇਹ ਅਸਰੂਪ ਜਿਹੜਾ ਉੱਥੇ ਸੀਗਾ ਜੋਤ ਰੂਪ ਹੈ, ਉਹਨੂੰ ਫਿਰ।
ਇੱਕ ਅਸਰੂਪ ਹੈ, ਇਹ ਅਸਰੂਪ ਨਿਜ ਰੂਪ,
ਅੱਛਾ ਜੀ।
ਉਤੇ ਅਸਰੂਪ,
ਅੱਛਾ ਜੀ।
ਅਸਰੂਪ ਜੋ ਸਰੂਪ ਨਹੀਂ ਹੈ, ਪਰੰਤੂ ਜੋ ਸਰੂਪ ਹੈ ਉਤੇ ਸਰੂਪ ਸਰੂਪ ਤੋਂ ਅਸਰੂਪ ਲੱਗ ਗਿਆ ਜੇ ਨੈਗੇਟਿਵ ਹੋ ਗਿਆ।
ਅੱਛਾ ਜੀ।
ਜੇ ਅਸਰੂਪ ਲੱਗ ਗਿਆ ਤਾਂ ਨਿਜ ਰੂਪ ਲੱਗ ਗਿਆ।
ਹਾਂਜੀ।
ਅਸਰੂਪ ਦਿਖਾਵਾ, ਅਸਰੂਪ ਆਪਣਾ ਰੂਪ ਦਿਖਾਉਂਦਾ।
ਅੱਛਾ ਜੀ।
ਅਸਰੂਪ ਕੀ ਹੁੰਦਾ? ਤਲਵਾਰ ਦਾ ਰੂਪ ਹੈ ਇਹਦਾ।
ਹੂੰ ਹੂੰ।
ਅਸ ਕਿਰਪਾਨ ਖੱਟੋ ਖੜਗ, ਜਦ ਪੈਦਾ ਹੁੰਦੀ ਹੈ ਬਾਣੀ ਤਾਂ ਤਲਵਾਰ ਦੇ ਰੂਪ ਚ ਪੈਦਾ ਹੁੰਦੀ ਹੈ, ਭਗਵਤੀ ਦੇ ਰੂਪ ਚ ਪੈਦਾ ਹੋਈ ਹੈ।
ਅਸਰੂਪ। ਹੂੰ ਹੂੰ। ਅੱਛਾ। ਹਾਂ ਹਾਂ।
ਅਸ ਰੂਪ ਹੈ, ਫਿਰ ਇਹ ਤਲਵਾਰ ਦਾ ਰੂਪ ਹੈ।
ਜਿਹੜਾ ਅੱਖਰ ਉੱਪਰ ਆਇਆ ਸੀ ਉਹ ਅਸਰੂਪ ਸੀਗਾ, ਇਹਦੇ ਨਾਲ ਉਹ ਅਸਰੂਪ ਸੀ, ਇਹ ਅਸਰੂਪ ਹੈ ਜੀ।
ਇਹ ਅਸ ਰੂਪ, ਉਹ ਅਸਰੂਪ।
ਠੀਕ ਹੈ। ਅੱਛਾ ਜੀ। ਕਰ ਕਿਰਪਾ ਆਪਣੇ ਘਰ ਆਵੈ।
ਕਰੀ ਕਿਰਪਾ ਆਪਣੇ ਘਰ ਆਵੇ,
ਹਾਂਜੀ।
ਕਿਰਪਾ ਕਰਕੇ ਆਪਣੇ ਘਰ ਆ ਜਾਂਦਾ।
ਅੱਛਾ ਜੀ। ਊਨਵ ਵਰਸੈ ਨਿੱਝਰ ਧਾਰਾ, ਊਤਮ ਸ਼ਬਦ ਸਵਾਰਨ ਹਾਰਾ।
ਹਾਂ, ਵਰਸੈ ਦੀ ਧਾਰਾ, ਉਹਨਾਂ ਵਰਸੈ ਨੀਝਰ ਧਾਰਾ,
ਹਾਂਜੀ। ਹਾਂਜੀ।
ਉਹਨਾਂ ਬਿਲਕੁਲ ਝੁਕ ਕੇ
ਹੂੰ ਹੂੰ।
ਨੇੜੇ ਹੋ ਕੇ
ਅੱਛਾ ਜੀ।
ਜਦ ਨੀਝਰ ਧਾਰਾ ਵਰਸਦੀ ਹੈ, ਝੁਕ ਕੇ ਵਰਸਦਾ ਹੈ, ਸਹਿਬਲ ਲਾਉਂਦਾ ਹੈ।
ਹੂੰ। ਹਾਂਜੀ।
ਉਹ ਨਭ ਨਭ ਜਦ ਨੀਵਾਂ ਹੋ ਕੇ ਵਰਸਦਾ ਹੈ ਨਾ, ਨਭ ਦੇ ਵਿੱਚ ਵਰਸੇ ਸ਼ੈਬਲ ਲਾਏ,
ਹੂੰ ਹੂੰ।
ਉੱਤਮ ਸ਼ਬਦ ਉਹੀ ਹੈ ਸਵਾਰਨ ਹਾਰਾ, ਉਸ ਨੂੰ ਉੱਤਮ ਸ਼ਬਦ ਕਹਿੰਦੇ ਨੇ।
ਅੱਛਾ ਜੀ।
ਉਹੀ ਸ਼ਬਦ Guru ਹੈ,
ਹਾਂ ਹਾਂ।
ਉਹੀ ਸਵਾਰਨ ਹਾਰਾ ਹੈ।
ਅੱਛਾ ਜੀ। Nature ਤੋਂ ਕੀ ਭਾਵ ਬਣਦਾ ਜੀ? Nature, ਨੀਚਰ, ਨੀਚਰ।
ਝੜਦਾ ਕੁਛ ਵੀ ਨਹੀਂ, ਝੜ ਵਰਸਦਾ,
ਅੱਛਾ ਜੀ।
ਜਿਵੇਂ ਮੀਂਹ ਝੜਦਾ ਝੜਦਾ ਨਹੀਂ ਹੈ ਏਦਾਂ,
ਹੂੰ ਹੂੰ।
ਵਰਸਦਾ ਫਿਰ ਵੀ।
ਅੱਛਾ ਜੀ,
ਹਾਂ,
ਠੀਕ ਹੈ ਜੀ। ਇਸ ਏਕੋ ਕਾ ਜਾਣੈ ਭਿਓ, ਆਪੇ ਕਰਤਾ ਆਪੇ ਦਿਓ।
ਇਸ ਏਕੇ ਕਾ ਜਾਣੇ ਪਿਓ, ਇਸ ਏਕਾ ਨੂੰ ਜਿਹੜੀ ਏਕਤਾ ਹੈ, ਐਸੀ ਜਿਹੜੀ ਏਕਤਾ ਹੈ,
ਅੱਛਾ ਜੀ। ਹੂੰ
ਇਹਦਾ ਜਿਹੜਾ ਭੇਦ ਜਾਣ ਲਵੇ।
ਅੱਛਾ ਜੀ।
ਇੱਕ ਹੋ ਕੇ ਹੋ ਗਿਆ, ਉਹ ਅੱਗੇ ਜਾ ਕੇ ਸੱਚਖੰਡ ਚ ਇੱਕ ਹੋ ਗਿਆ। ਇਸ ਏਕੇ ਕਾ, ਇਸ ਏਕਤਾ ਦਾ ਜਿਹਨੇ ਭੇਦ ਜਾਣਿਆ, ਆਪੇ ਕਰਤਾ ਆਪੇ ਦਿਓ,
ਹੂੰ
ਕਰਤਾ ਵੀ ਆਪੇ ਹੈ, ਦਿਓ ਵੀ ਆਪੇ ਹੈ।
ਦੇਵ ਕੀ ਹੈਗਾ ਜੀ? ਦੇਵ ਤੋਂ ਕੀ ਭਾਵ ਹੈ? ਦੇਵਤਾ?
ਜੋ ਤੋਂ ਦੇਣ ਵਾਲਾ ਹੀ ਹੈ, ਅੰਦਰ ਲਈ ਹੈ ਚਿੱਤ।